ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਿਰਗੁਣਿਆਰੇ ਅਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਈ ਨਾਲ। ਨਿਰਗੁਣਿਆਰੇ ਅਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਈ ਨਾਲ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ ਕਿ ਤੀਸਰੀ ਅਸ਼ਟਪਦੀ ਦੀ ਸੰਪੂਰਨ ਕਥਾ ਜੋ ਕਿ ਸਤਿਗੁਰਾਂ ਨੇ ਆਪ ਕਰਵਾਈ ਹੈ ਤੇ ਆਪ ਜੀ ਨੇ ਸਰਵਣ ਕੀਤੀ ਹੈ, ਤੇ ਚੌਥੀ ਅਸ਼ਟਪਦੀ ਦੀ ਅੱਜ ਕਥਾ ਸ਼ੁਰੂ ਹੋਣ ਲੱਗੀ ਹੈ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਜ਼ੂਰੀ ਚ ਆਪ ਜੋੜ ਬੈਠੇ ਹੋ। ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਸਿਰ ਝੁਕਾ ਕੇ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਚੌਥੀ ਅਸ਼ਟਪਦੀ ਤੋਂ ਪਹਿਲਾਂ ਜੋ ਸ਼ਲੋਕ ਸਤਿਗੁਰਾਂ ਉਚਾਰਨ ਕੀਤਾ ਹੈ, ਆਓ ਪਹਿਲਾਂ ਸਰਵਣ ਕਰੀਏ, ਫਿਰ ਇੱਕ ਪੌੜੀ ਦੀ ਕਥਾ ਆਪਾਂ ਨੇ ਸਰਵਣ ਕਰਨੀ ਹੈ ਜੀ। ਸਤਿਗੁਰੂ ਗੁਰੂ ਗਰੀਬ ਨਵਾਜ ਸ਼ਲੋਕ ਵਿੱਚ ਕੀ ਸਾਨੂੰ ਸਮਝਾ ਰਹੇ ਹਨ, ਆਓ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਨਿਰਗੁਣਿਆਰੇ ਅਨਿਆ ਸੋ ਪ੍ਰਭ ਸਦਾ ਸਮਾਲ।
ਸਤਿਗੁਰੂ ਗੁਰੂ ਗਰੀਬ ਨਵਾਜ ਸਾਨੂੰ ਸਮਝਾਉਣਾ ਕਰਦੇ ਹਨ ਕਿ ਹੇ ਜੀਵ ਨਿਰਗੁਣਿਆਰ, ਗੁਣਾਂ ਤੋਂ ਹੀਣੇ ਹੇ ਜੀਵ, ਤੇਰੇ ਵਿੱਚ ਕੋਈ ਗੁਣ ਨਹੀਂ ਹੈ, ਤੂੰ ਇਆਣਾ ਹੈ, ਤੇਰਾ ਕੋਈ ਆਦਰ ਮਾਣ ਨਹੀਂ ਕਰਦਾ, ਤੇਰਾ ਕੋਈ ਸਤਿਕਾਰ ਨਹੀਂ ਕਰਦਾ। ਤੇ ਸਤਿਗੁਰ ਸਾਨੂੰ ਸਮਝਾਉਂਦੇ ਹਨ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਗੁਣਾਂ ਵਾਲੇ ਬਣ ਜਾਈਏ, ਸਾਡਾ ਕੋਈ ਆਦਰ ਮਾਣ ਕਰੇ, ਸਤਿਕਾਰ ਕਰੇ, ਫਿਰ ਸਤਿਗੁਰ ਸਮਝਾਉਂਦੇ ਹਨ ਕਿ ਤੈਨੂੰ ਕੀ ਕਰਨਾ ਪਵੇਗਾ।
ਜਿਨ ਕੀਆ ਤਿਸ
ਸੋ ਪ੍ਰਭ
ਸੋ ਪ੍ਰਭ ਸਦਾ ਸਮਾਲ।
ਸੋ ਪ੍ਰਭ ਸਦਾ ਸਮਾਲ। ਸਤਿਗੁਰ ਕਹਿੰਦੇ ਹਨ ਕਿ ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਨੂੰ ਸਦਾ ਸਮਾਲ। ਸਮਾਲ ਦਾ ਅਰਥ ਹੈ ਚੇਤੇ ਕਰ ਉਸ ਪਰਮੇਸ਼ਰ ਨੂੰ ਜਿਸ ਨੇ ਤੈਨੂੰ ਬੁੱਧੀ ਬਖਸ਼ਿਸ਼ ਕਰਨੀ ਆ, ਇਆਣੇ ਤੋਂ ਤੈਨੂੰ ਗਿਆਨਵਾਨ ਬਣਾਉਣਾ ਹੈ।
ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਈ ਨਾਲ।
ਸਤਿਗੁਰ ਕਹਿੰਦੇ ਜਿਸ ਨੇ ਤੇਰਾ ਰਚਨ ਰਚਿਆ, ਜਿਨ ਕੀਆ, ਤੇ ਤਿਸ ਨੂੰ ਪੈਦਾ ਕੀਤਾ, ਤਿਸ ਚੇਤ ਰੱਖ, ਉਸ ਨੂੰ ਚੇਤੇ ਰੱਖ, ਉਸ ਨੂੰ ਯਾਦ ਕਰ, ਤੇ ਨਾਨਕ ਨਿਭਹੀ ਨਾਲ।
ਨਿਭਹੀ ਨਾਲ।
ਸਤਿਗੁਰ ਕਹਿੰਦੇ ਹਨ ਕਿ ਉਹ ਪਰਮੇਸ਼ਰ ਅਕਾਲ ਪੁਰਖ ਹਰ ਵਕਤ ਹੀ ਤੇਰੇ ਨਾਲ ਅੰਗ ਸੰਗ ਸਹਾਈ ਰਹੇਗਾ, ਤੇਰਾ ਸਾਥੀ ਬਣਿਆ ਰਹੇਗਾ।
ਅਸ਼ਟਪਦੀ।
ਸਤਿਗੁਰੂ ਗੁਰੂ ਗਰੀਬ ਨਵਾਜ ਇਸ ਅਸ਼ਟਪਦੀ ਵਿੱਚ ਵੀ ਅੱਠ ਸ਼ਬਦ ਨੇ, ਅੱਠ ਪਦੇ ਨੇ, ਜਿਸ ਦਾ ਭਾਵ ਕਿ ਇਸ ਸ਼ਬਦ ਵਿੱਚ ਵੀ ਅੱਠ ਪੌੜੀਆਂ ਹਨ।
ਰਮਈਆ ਕੇ ਗੁਣ ਚੇਤ ਪਰਾਨੀ।
ਸਤਿਗੁਰ ਫਰਮਾਉਂਦੇ ਹਨ ਕਿ ਰਮਈਆ ਦਾ ਅਰਥ ਹੈ ਹੇ ਸੋਹਣੇ RAM, ਹੇ ਸੋਹਣੇ ਪ੍ਰਭੂ ਅਕਾਲ ਪੁਰਖ ਦੇ ਗੁਣ ਨੂੰ ਚੇਤੇ ਕਰ।
ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ।
ਸਤਿਗੁਰਾਂ ਨੇ ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਸਤਿਗੁਰ ਕਹਿੰਦੇ ਹਨ ਕਿ ਕੈਸਾ ਤੇਰਾ ਸੁੰਦਰ ਬਣਾ ਕੇ ਦ੍ਰਿਸ਼ਟਾਨੀ ਵੀ ਵਿਖਾ ਦਿੱਤਾ ਆ, ਭਾਵ ਕਿ ਮਾਤਾ ਦੇ ਰਗਤ ਤੇ ਪਿਤਾ ਦੇ ਵੀਰਜ ਤੋਂ ਤੇਰੀ ਕਿਤਨੀ ਸੁੰਦਰ ਦੇਹੀ ਬਣਾ ਕੇ ਦਿਖਾਉਣਾ ਕੀਤਾ। ਜਿਵੇਂ ਸਤਿਗੁਰ ਫਰਮਾਉਂਦੇ ਹਨ, ਕਵਣ ਮੂਲ ਪ੍ਰਾਨੀ ਕਾ ਕਹੀਏ ਕਵਨ ਰੂਪ ਦ੍ਰਿਸ਼ਟਾਨਿਓ, ਜੋਤ ਪ੍ਰਗਾਸ ਭਈ ਮਾਟੀ ਸੰਗ ਦੁਲੱਭ ਦੇਹ ਬਖਾਨਿਓ। ਸਤਿਗੁਰਾਂ ਨੇ ਕਿਰਪਾ ਕੀਤੀ ਆ, ਕਮ ਰਮਈਆ ਕੇ ਗੁਣ ਚੇਤ ਪ੍ਰਾਨੀ, ਕਮਨ ਮੂਲ ਤੇ ਕਮਨ ਦ੍ਰਿਸ਼ਟਾਨੀ। ਵੀ ਮਾਤਾ ਪਿਤਾ ਦੇ ਵੀਰਜ ਤੋਂ ਤੇਰੀ ਸੁੰਦਰ ਦੇਹ ਬਣਾ ਕੇ ਦਿਖਾਉਣਾ ਕੀਤਾ ਹੈ।
ਜਿਨ ਤੂੰ ਸਾਜ ਸਵਾਰ ਸੀਗਾਰਿਆ।
ਜਿਹਨੇ ਤੈਨੂੰ ਸਾਜਿਆ, ਸਵਾਰਿਆ, ਸਿੰਗਾਰਿਆ। ਸਤਿਗੁਰ ਕਹਿੰਦੇ ਹਨ ਕਿ ਸੂਖਮ ਅਸਥੂਲ ਅੰਗਾਂ ਦੁਆਰਾ ਸਵਾਰ ਕੇ ਚੰਗੇ ਕੱਪੜਿਆਂ ਨਾਲ ਸ਼ਿੰਗਾਰਿਆ। ਭਾਵ ਜੇ ਅੱਖਾਂ ਤੇ ਪਲਕਾਂ ਨਾ ਹੁੰਦੀਆਂ ਤੇ ਮੱਖੀਆਂ ਨੇ ਖਾ ਜਾਣਾ ਸੀ, ਚਮੜੀ ਨਾ ਹੁੰਦੀ ਤਾਂ ਜਾਨਵਰਾਂ ਨੇ ਖਾ ਜਾਣਾ ਸੀ। ਕੇਸ ਮਾਸ ਗਵਣ ਦੇ ਬਚਾਅ ਵਾਸਤੇ ਦਿੱਤੇ ਨੇ, ਕੰਨਾਂ ਦੀਆਂ ਛੱਜੀਆਂ ਨਾ ਹੁੰਦੀਆਂ ਤੇ ਕਿਤਨਾ ਭੈੜਾ ਲੱਗਣਾ ਸੀ। ਇਹ ਪਰਮੇਸ਼ਰ ਨੇ ਤੈਨੂੰ ਸ਼ਿੰਗਾਰਿਆ ਹੈ, ਸਵਾਰਿਆ ਹੈ।
ਗਰਭ ਅਗਨ ਮਹਿ ਜਿਨਹਿ ਜਿਨਹਿ ਉਬਾਰਿਆ।
ਤੇ ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਨੇ ਉਬਾਰਿਆ ਦਾ ਅਰਥ ਹੈ ਕਿ ਬਚਾਇਆ। ਜਿਸ ਨੇ ਤੈਨੂੰ ਗਰਭ ਅਗਨ ਮਹਿ ਜਿਨੇ ਉਬਾਰਿਆ, ਜਿਸ ਪਰਮੇਸ਼ਰ ਨੇ ਤੈਨੂੰ ਮਾਤਾ ਦੇ ਗਰਭ ਪੇਟ ਦੇ ਵਿੱਚੋਂ ਜਠਰ ਅਗਨ ਤੋਂ ਬਚਾਇਆ ਹੈ। ਜੈਸੇ ਸਤਿਗੁਰ ਫਰਮਾਉਂਦੇ ਹਨ ਕਿ ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਇਸ ਤਰ੍ਹਾਂ ਸਤਿਗੁਰਾਂ ਨੇ ਤੇਰੀ ਮਾਤਾ ਦੇ ਗਰਭ ਵਿੱਚ ਵੀ ਰੱਖਿਆ ਕੀਤੀ ਹੈ।
ਬਾਰ ਵਿਵਸਥਾ ਤੁਝੇ ਪਿਆਰੈ ਦੂਧ।
ਬਾਰ ਦਾ ਅਰਥ ਹੈ ਬਾਲ ਅਵਸਥਾ ਦੇ ਵਿੱਚ, ਬਾਲ ਉਮਰ ਦੇ ਵਿੱਚ ਵੀ ਤੈਨੂੰ ਮਾਤਾ ਦੇ ਕੋਲੋਂ ਦੁੱਧ ਪਿਆਉਣਾ ਕੀਤਾ ਹੈ।
ਭਰ ਜੋਬਨ ਭੋਜਨ ਸੁਖ ਸੂਦ।
ਤੇ ਫਿਰ ਭਰੀ ਜ਼ਬਾਨੀ ਦੇ ਵਿੱਚ ਤੂੰ ਕੀ ਕਰਨਾ ਹੈ, ਕੀ ਚੰਗਾ ਹੈ, ਕੀ ਮਾੜਾ ਹੈ, ਤੂੰ ਕੀ ਖਾਣਾ ਹੈ, ਇਹ ਸਾਰੀ ਸੂਧ ਵੀ ਤੈਨੂੰ ਸੋਝੀ ਬਖਸ਼ਿਸ਼ ਕੀਤੀ ਹੈ।
ਬਿਰਧ ਭਇਆ ਉਪਰ ਸਾਕ ਸੈਨ।
ਜਦੋਂ ਤੂੰ ਬਜ਼ੁਰਗ ਹੋ ਗਿਆ, ਫਿਰ ਸਤਿਗੁਰਾਂ ਨੇ ਇਹ ਵੀ ਕਿਰਪਾ ਕੀਤੀ ਹੈ ਕਿ ਬਜ਼ੁਰਗੀ ਵੇਲੇ ਉੱਪਰ ਸਾਗ ਸਹਿਣ, ਤੇਰੇ ਸਾਗ ਸੰਬੰਧੀ ਤੇਰੇ ਨੇੜੇ ਲੱਗਣਗੇ, ਤੇਰੀ ਤੇਰੇ ਉੱਪਰ ਸਾਗ ਸਹਿਣਗੇ, ਤੈਨੂੰ ਬੈਠੇ ਨੂੰ ਹੀ ਉਹ ਭੋਜਨ ਹੋਰ ਵੀ ਵਸਤਾਂ ਤੇਰੇ ਨੂੰ ਖਵਾਉਣਗੇ।
ਮੁਖ ਅਪਿਆਉ ਬੈਠ ਕਾ ਦੇਨ।
ਮੁਖ ਬੈਠੇ ਨੂੰ ਹੀ ਤੇਰੇ ਮੁਖ ਦੇ ਵਿੱਚ ਭੋਜਨ ਹਰ ਇੱਕ ਵਸਤਾਂ ਤੇਰੇ ਲਾਇਕ ਹੋਵੇਗਾ। ਪਰ ਇਹ ਹਰ ਕਿਸੇ ਦੇ ਲਾਇਕ ਨਹੀਂ ਹੁੰਦੇ, ਪਰ ਪਰਮੇਸ਼ਰ ਵੱਲੋਂ ਤਾਂ ਹਰੇਕ ਨੂੰ ਬਖਸ਼ਿਸ਼ ਹੈ।
ਇਹ ਇਹ ਨਿਰਗੁਣ ਗੁਣ ਕਛੂ ਨਾ ਬੂਝੈ।
ਸਤਿਗੁਰ ਫਰਮਾਉਂਦੇ ਹਨ ਕਿ ਇਹ ਜੀਵ ਇਤਨੇ ਗੁਣ ਦਿੱਤਿਆਂ ਤੋਂ ਵੀ ਨਿਰਗੁਣ, ਗੁਣ ਕਛੂ ਨਾ ਬੁਝੇ। ਵੀ ਸਤਿਗੁਰਾਂ ਨੇ ਕਿੰਨੇ ਗੁਣ ਬਖਸ਼ਿਸ਼ ਕੀਤੇ। ਜਦੋਂ ਤੂੰ ਬਚਪਨ ਵਿੱਚ ਅਗਰਭ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਨੇ ਤੇਰੀ ਰੱਖਿਆ ਕੀਤੀ, ਜਦੋਂ ਤੂੰ ਮਾਤ ਲੋਕ ਵਿੱਚ ਆਇਆ ਫਿਰ ਉਸ ਸਮੇਂ ਤੂੰ ਰੋਟੀ ਨਹੀਂ ਸੀ ਖਾ ਸਕਦਾ, ਤੇ ਉਸ ਵੇਲੇ ਵੀ ਸਤਿਗੁਰਾਂ ਨੇ ਇਹ ਕਿਰਪਾ ਕੀਤੀ, ਤੇਰੇ ਲਈ ਦੁੱਧ ਰਿਜ਼ਕ ਬਣਾਇਆ। ਫਿਰ ਉਹ ਵੱਡਾ ਜਦ ਹੋਇਆ, ਤੂੰ ਬਜ਼ੁਰਗ ਹੋ ਗਿਆ, ਫਿਰ ਸਾਗ ਸੰਬੰਧੀ ਤੇਰੇ ਨਾਲ ਲੱਗੇ। ਉਸ ਸਮੇਂ ਫਿਰ ਜਦੋਂ ਤੂੰ ਬੈਠ ਗਿਆ ਤੇ ਫਿਰ ਭੋਜਨ ਵੀ ਬੈਠੇ ਨੂੰ ਤੈਨੂੰ ਮਿਲਦਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਪਰ ਤੂੰ ਇਹਨਾਂ ਗੁਣਾਂ ਨੂੰ ਯਾਦ ਨਹੀਂ ਕਰਦਾ, ਪਰਮੇਸ਼ਰ ਦੇ ਦਿੱਤੇ ਹੋਏ ਗੁਣਾਂ ਨੂੰ ਯਾਦ ਨਹੀਂ ਕਰਦਾ। ਸਤਿਗੁਰਾਂ ਨੇ ਕੰਨ ਦਿੱਤੇ, ਅੱਖਾਂ ਦਿੱਤਾ, ਸਾਰਾ ਸਰੀਰ ਨੂੰ ਤੈਨੂੰ ਘਾੜਤ ਘੜਿਆ ਆ, ਪਰ ਤੂੰ ਪਰਮੇਸ਼ਰ ਦੇ ਅਕਾਲ ਪੁਰਖ ਦੇ ਗੁਣ ਨੂੰ ਸਮਝਦਾ ਨਹੀਂ।
ਬਖਸ਼ ਲਿਓ ਤੋ ਨਾਨਕ ਸੀਜੈ।
ਸਤਿਗੁਰ ਜੀ ਕਥਨ ਕਰਦੇ ਹਨ ਕਿ ਹੇ ਜੇ ਕਿਰਪਾ ਕਰੇ ਇਹ ਅਕਾਲ ਪੁਰਖ ਵਾਹਿਗੁਰੂ ਬਖਸ਼ ਲਵੇ ਤਾਂ ਇਹ ਜੀਵ ਸੁਝ ਸੁਝ ਸੂਝੀ ਆਵੇਗੀ ਇਸ ਨੂੰ ਤੇ ਇਹ ਮੁਕਤ ਰੂਪ ਹੋ ਜਾਵੇਗਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਕਿ ਕਿੰਨੇ ਗੁਣਾਂ ਨਾਲ ਭਰਪੂਰ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਨੇ ਸਾਨੂੰ ਵੀ ਕਿੰਨੇ ਗੁਣ ਬਖਸ਼ਿਸ਼ ਕੀਤੇ ਨੇ, ਕਿੰਨੀਆਂ ਸਾਡੇ ਉੱਤੇ ਰਹਿਮਤਾਂ ਕੀਤੀਆਂ ਨੇ, ਪਰ ਅਸੀਂ ਇਹਨਾਂ ਗੱਲਾਂ ਨੂੰ ਕਦੇ ਧਿਆਨ ਵਿੱਚ ਨਹੀਂ ਲਿਆਇਆ। ਤੇ ਇਸ ਕਰਕੇ ਸਤਿਗੁਰਾਂ ਨੇ ਜਿਨ੍ਹਾਂ ਨੇ ਸਾਨੂੰ ਸਾਜਿਆ ਸਵਾਰਿਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਰਚਨ ਰਚਿਆ ਉਹਨੂੰ ਮਨ 'ਚ ਜੇ ਅਸੀਂ ਨਾ ਵਸਾਵਾਂਗੇ ਤੇ ਫਿਰ ਇਸ ਤਰ੍ਹਾਂ ਸਾਡਾ ਇਹ ਮਨੁੱਖਾ ਜਨਮ ਅਸਫਲ ਅਜਾਈ ਹੀ ਚਲਾ ਜਾਵੇਗਾ, ਫਿਰ ਚੁਰਾਸੀ ਲੱਖ ਜੂਨ ਦੇ ਵਿੱਚ ਅਸੀਂ ਜਾ ਪਾਵਾਂਗੇ। ਇਸ ਕਰਕੇ ਸਤਿਗੁਰ ਸਮਝਾਉਣਾ ਕਰਦੇ ਹਨ ਕਿ ਜਿਹਨੇ ਤੇਰਾ ਰਚਨ ਰਚਿਆ, ਜਿਹਨੇ ਤੈਨੂੰ ਬਣਾਇਆ, ਜਿਹਨੇ ਤੈਨੂੰ ਇੰਨੇ ਗੁਣ ਬਖਸ਼ਿਸ਼ ਕੀਤੇ, ਉਸ ਦਾ ਨਾਮ ਜਪਣਾ ਕਰ। ਤੇ ਸਤਿਗੁਰਾਂ ਨੇ ਕਿਰਪਾ ਕੀਤੀ ਆ। ਅੱਜ ਚੌਥੀ ਅਸ਼ਟਪਦੀ ਆਰੰਭ ਹੋਈ ਆ, ਇੱਕ ਸ਼ਲੋਕ ਤੇ ਆਪ ਜੀ ਨੇ ਪਹਿਲੀ ਪੌੜੀ ਸਰਵਣ ਕੀਤੀ ਹੈ, ਇਸੇ ਤਰ੍ਹਾਂ ਦੂਸਰੀ ਪੌੜੀ ਸਰਵਣ ਹੋਏਗੀ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਜਾਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।